ਦੱਸੋ, ਇੱਕ ਮਿੰਟ, ਇੱਕ ਮਿੰਟ।
ਅਸੀਂ ਤੁੱਲੀਆਂ ਵਾਲੀ ਗਲੀ 'ਚ ਖੜੇ ਹਾਂ। ਤੁੱਲੀਆਂ ਵਾਲੀ ਗਲੀ ਦੇ ਵਿੱਚ ਕਿਰਪਾਨਾਂ ਲੈ ਕੇ ਇਹ ਚੋਰ ਦਿਨੇ ਹੀ 3:30 ਵਜੇ ਤੁਰੇ ਫਿਰਦੇ ਸੀਗੇ। ਅਸੀਂ ਫੜੇ ਆ, ਚੰਗਾ ਭਲਾ। ਅਸੀਂ ਹੁਣ ਥਾਣੇ ਦੇਣ ਚੱਲੇ ਆ। ਵੈਸੇ ਅਸੀਂ ਫੋਨ ਕੀਤਾ ਥਾਣੇ।
ਨਹੀਂ, ਇਹ ਵੀਰੇ ਪਰਸੋਂ ਰਾਤੀ ਵੀ ਆਏ ਸੀ ਸੇਮ ਬੰਦੇ।
ਵੀ ਕਿਰਪਾਨਾਂ ਲੈ ਕੇ ਤੁਰੇ ਫਿਰੇ ਨੇ। ਇਹਨਾਂ ਨੇ ਕਈ ਪਾਈਪਾਂ, ਗੁਰਦੁਆਰਾ ਸਾਹਿਬ ਹੈ ਗਲੀ ਦੇ ਮੋੜ ਤੇ, ਗੁਰਦੁਆਰਾ ਸਾਹਿਬ ਦੀਆਂ ਪਾਈਪਾਂ ਲਾਹੀਆਂ ਨੇ ਤੇ ਇੱਕ ਦੋ ਐਕਟਿਵਾ ਵੀ ਚਕੀਚੀਆਂ ਜਿਹੜੀਆਂ, ਹਾਂ, ਮੰਨਦੇ ਵੀ ਪਏ ਨੇ, ਐਕਟਿਵਾ ਵੀ ਚਕੀਚੀਆਂ ਨੇ।
ਆਪਾਂ ਇਹਨਾਂ ਨੂੰ ਹੀ ਪੁੱਛ ਲਈਏ। ਹਾਂਜੀ ਵੀਰੇ, ਪਰਸੋਂ ਆਏ ਰਾਤੀ ਤੁਸੀਂ ਦੋਨੋਂ ਜਣੇ?
ਮੈਂ ਨਹੀਂ ਆਇਆ, ਉਹ ਮੁੰਡੇ ਦੂਜੇ ਆਏ ਨੇ।
ਤਲਵਾਰਾਂ ਲੈ ਕੇ ਤੁਸੀਂ ਰੋਜ਼ ਰਾਤੀ ਆਂਦੇ ਹੋ ਤੇ ਇੱਥੇ ਵਾਰਦਾਤ ਕਰਕੇ ਚਲੇ ਜਾਂਦੇ ਹੋ। ਹੁਣ ਤੂੰ ਕੀ ਕਰਨ ਆਇਆ ਸੀ ਗਲੀ 'ਚ?
ਦੂਜੇ ਮੁੰਡੇ ਆਏ ਸੀ।
ਤੂੰ ਕੀ ਕਰਨ ਆਇਆ?
ਉਹ ਆਂਹਦਾ ਮੈਂ ਪੈਪ ਆਂਹਦਾ ਤੁਸੀਂ ਕੱਲ
ਨਹੀਂ, ਪਾਈਪ ਤੂੰ ਲਾਹੁੰਦਾ ਪਿਆ ਸੀ?
ਪਾਈਪ ਤੂੰ ਹੀ ਲਾਹੁੰਦਾ ਪਿਆ ਸੀ ਨਾ?
ਹਾਂਜੀ।
ਠੀਕ ਹੈ, ਕਿਹੜੇ ਮੋਟਰਸਾਈਕਲ ਤੇ ਆਏ ਸੀ ਤੁਸੀਂ?
ਸਪਲੈਂਡਰ ਤੇ।
ਉਹ ਕਿੰਨੇ ਜਣੇ ਸੀ ਤੇਰੇ ਨਾਲ ਦੇ?
ਦੋ ਹੀ।
ਕਿੱਥੇ ਰਹਿੰਦੇ ਨੇ?
ਭੱਟੀਆਂ ਵਾਲੀ।
ਅੱਛਾ।
ਕੀ ਉਹਨਾਂ ਦਾ ਨਾਮ ਕੀ ਹੈ?
ਆਕਾਸ਼ ਤੇ ਸੌਰਵ।
ਤੇਰਾ ਨਾਮ? ਸੌਰਵ ਨਾਮ ਹੈ ਤੇਰਾ। ਤੇ ਰੋਜ਼ ਰਾਤੀ ਤੁਸੀਂ ਤੁੱਲੀ ਵਾਲੀ ਗਲੀ 'ਚ ਦਿਨ ਦਿਹਾੜੀ ਵਾਰਦਾਤਾਂ ਕਰਕੇ ਚਲੇ ਜਾਂਦੇ ਤਲਵਾਰਾਂ ਲੈ ਕੇ, ਕਿ ਤੁਸੀਂ ਇਹ ਨਾ ਸੇਮ ਬੰਦੇ ਹੀ ਆਂਦੇ ਆ ਰੋਜ਼। ਕਿੱਥੋਂ ਜੇ?
ਭੱਟੀਆਂ ਵਾਲੀ ਬਸਤੀ ਤੋਂ ਜੀ।
ਭੱਟੀਆਂ ਵਾਲੀ ਬਸਤੀ ਤੋਂ ਦੋ ਮੁੰਡੇ।
ਕਿੰਨੇ ਨੰਬਰ ਗਲੀ ਚੋਂ?
ਉਹ ਦੋ ਮੁੰਡੇ ਸੀ, ਉਹਨਾਂ ਨੇ ਪੈਪਾਂ ਲਾਹੀਆਂ।
ਕਿਹੜੀ ਗਲੀ ਚੋਂ? ਭੱਟੀਆਂ ਵਾਲੀ ਬਸਤੀ ਕਿਹੜੀ ਗਲੀ ਚੋਂ?
5 ਨੰਬਰ ਗਲੀ ਚੋਂ।
ਤੇਰਾ ਨਾਂ ਕੀ ਹੈ?
ਹਾਂਜੀ।
ਤੇਰਾ ਨਾਂ?
ਸੌਰਵ ਜੀ।
ਉਹ ਦੋ ਮੁੰਡਿਆਂ ਦਾ?
ਉਹਨਾਂ ਨਾਂ ਕੀ?
ਉਹਦਾ ਨਾਂ ਇੱਕ ਆਕਾਸ਼ ਹੈ ਜੀ।
ਤੇ ਦੂਜਾ?
ਇੱਕ ਦਾ ਨਾਂ ਸੌਰਵ।
ਤੇ ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਸਪਲੈਂਡਰ, ਪਤਾ ਨਹੀਂ ਕਿਹੜਾ ਹੈ। ਸਪਲੈਂਡਰ ਲੱਗਦਾ ਹੈ।
ਨੰਬਰ?
ਨਹੀਂ, ਤੂੰ 3:30 ਵਜੇ ਸ਼ਰਮ ਨਹੀਂ, ਪਤਾ ਨਹੀਂ ਲੱਗਾ ਮੈਨੂੰ ਫੜ ਲੈਣਗੇ।
ਨੰਬਰ, ਨੰਬਰ। ਨੰਬਰ ਕਿੰਨਾ ਮੋਟਰਸਾਈਕਲ ਦਾ?
ਨੰਬਰ ਨਹੀਂ ਪਤਾ ਜੀ, ਉਹਨਾਂ ਦਾ ਮੋਟਰਸਾਈਕਲ ਹੈ।
ਤੇ ਉਹਨਾਂ ਦਾ ਕੋਈ ਫੋਨ ਨੰਬਰ ਮੁੰਡਿਆਂ ਦਾ?
ਨਹੀਂ ਜੀ।
ਤੇਰੇ ਕੀ ਲੱਗਦੇ ਉਹ?
ਰਿਸ਼ਤੇ ਵੈਸੇ ਹੀ ਯਾਰ ਦੋਸਤ ਸੀ ਤੇ ਮੈਨੂੰ ਆਂਹਦੇ ਸੀ ਕੱਲ ਲਾਹੀਆਂ ਨੇ ਤੇ ਸਾਨੂੰ ਉਹਨਾਂ ਨੇ ਵੇਖਿਆ ਜੀ, ਤੂੰ ਚਲਾ ਜਾ। ਜੇ ਮੈਨੂੰ ਪਤਾ ਹੁੰਦਾ ਤੁਸੀਂ ਵੇਖਿਆ ਉਹਨਾਂ ਨੂੰ ਤੇ ਮੈਂ ਲਾਹਣ
ਆ ਬੜਾ ਮਹਾਨ ਕੰਮ ਕਰਨ ਆਇਆ ਨਾ ਜਿਹੜਾ।
ਮੈਨੂੰ ਆਂਹਦੇ ਤੂੰ ਲਾਹ ਕੇ ਦੇ ਦੇ।